ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਲੱਗੇ ਜੀ ਅੱਜ ਦਾ ਬਲੌਗ ਸ਼ੂਟ ਕਰਨ। ਜਿੰਨੇ ਵੀ ਸਾਡੇ ਚੈਨਲ ਨਾਲ ਜੁੜੇ ਆ ਜੀ, ਬਾਹਰ ਦੇ ਇੱਧਰ ਦੇ, ਸਾਰਿਆਂ ਦਾ ਦਿਲੋਂ ਧੰਨਵਾਦ ਜੀ। ਤੇ ਰੱਬ ਸਾਰਿਆਂ ਨੂੰ ਤਰੱਕੀਆਂ ਦੇਵੇ ਤੇ ਚੜ੍ਹਦੀ ਕਲਾ ਵਿੱਚ ਰੱਖੇ ਜੀ। ਤੇ ਸਾਡਾ ਬਲੌਗ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਤੇ ਸਾਨੂੰ ਇੰਨੀ ਸਪੋਰਟ ਕਰਨ ਲਈ ਜੀ। ਤੇ ਅੱਜ ਦੇ ਬਲੌਗ 'ਚ ਤੁਹਾਨੂੰ ਮਿਲੂਗਾ ਜੀ, ਆਲੂ ਰਾਜਮਾ ਦੀ ਸਬਜ਼ੀ ਬਣਾਈ ਸੀਗੀ ਤੇ ਤੁਹਾਨੂੰ ਉਹ ਬਲੌਗ 'ਚ ਦੇਖਣ ਨੂੰ ਮਿਲੂਗਾ। ਤੇ ਬਾਕੀ ਸਾਨੂੰ ਸਾਰਾ ਮਿਲੂਗਾ ਜਿਹੜਾ ਬਲੌਗ 'ਚ ਦੇਖਣ ਨੂੰ। ਤੇ ਐਂਡ 'ਚ ਤੁਹਾਨੂੰ ਮਿਲੂਗਾ ਜੀ ਪਹਾੜ ਦਾ ਬਲੌਗ, ਤੇ ਉਹਦੇ 'ਚ ਤੁਹਾਨੂੰ ਦਿਖਾਉਂਗੇ ਜੀ ਪਹਾੜ ਦੇ ਰਸਤੇ ਤੇ ਵਿਊ ਵਗੈਰਾ ਵੀ ਉੱਧਰ ਦੇ ਰਸਤੇ ਕਿਵੇਂ ਦੇ ਆ ਜੀ। ਤੇ ਤੁਸੀਂ ਸਾਡੇ ਬਲੌਗ ਨਾਲ ਬਣੇ ਰਹੋ ਤੇ ਸਾਨੂੰ ਕਮੈਂਟਾਂ ਜ਼ਰੂਰ ਦੱਸਿਓ ਵੀ ਤੁਹਾਨੂੰ ਅੱਜ ਦਾ ਬਲੌਗ ਕਿਵੇਂ ਦਾ ਲੱਗਿਆ ਜੀ।
ਲਓ ਜੀ, ਇੱਧਰ ਸਾਡਾ ਤੇਲ ਗਰਮ ਹੋ ਗਿਆ ਜੀ ਤੇ ਹੁਣ ਅਸੀਂ ਅੱਜ ਬਣਾਉਂਗੇ ਜੀ ਆਲੂ ਰਾਜਮਾ ਦੀ ਸਬਜ਼ੀ। ਤੇ ਇੱਧਰ ਅਸੀਂ ਰਾਜਮਾ ਕਰ ਲਏ ਸੀਗੇ ਬੋਇਲ ਤੇ ਉਬਾਲ ਲਏ ਸੀਗੇ, ਤੇ ਹੁਣ ਅਸੀਂ ਸਬਜ਼ੀ ਨੂੰ ਲਗਾਉਂਗੇ ਤੜਕਾ। ਤੇ ਇੱਧਰ ਥੋੜ੍ਹੇ ਜਿਹੇ ਆਲੂ ਕੱਟ ਕੇ ਰੱਖੇ ਆ ਜੀ, ਤੇ ਰਾਜਮਾ ਨੂੰ ਅਸੀਂ ਅੱਧ ਰਿੱਝੇ 'ਚ ਕਰ ਲਿਆ ਸੀਗਾ, ਤੇ ਮੈਂ ਕਿਹਾ ਨਾਲ ਫਿਰ ਆਲੂ ਪਾ ਕੇ ਇੱਕ ਸੀਟੀ ਲਵਾ ਦੂੰਗੇ ਜੀ, ਨਾਲ ਸਾਡੇ ਆਲੂ ਬਣ ਜੂਗੇ ਜੀ। ਤੇ ਪਹਿਲਾਂ ਤਾਂ ਸਾਡਾ ਤੇਲ ਗਰਮ ਹੋ ਚੱਲਿਆ ਜੀ, ਤੇ ਹੁਣ ਅਸੀਂ ਇਹ 'ਚ ਪਾਉਂਗੇ ਜੀ ਜੀਰਾ। ਲਓ, ਅਸੀਂ ਪਾ ਲਿਆ ਜੀ ਅਸੀਂ ਜੀਰਾ, ਤੇ ਹੁਣ ਨਾਲ ਹੀ ਪਾ ਦੂੰਗੇ ਜੀ ਮਸਾਲਾ। ਤੇ ਇਹ 'ਚ ਪਾ ਤਾ ਜੀ ਅਸੀਂ ਮਸਾਲਾ। ਤੇ ਹੁਣ ਜਦੋਂ ਮਸਾਲਾ ਸਾਡਾ ਭੁੰਨ ਕੇ ਤਿਆਰ ਹੋ ਜਾਊਗਾ, ਥੋੜ੍ਹਾ ਜਿਹਾ ਬਰਾਊਨ ਬਰਾਊਨ ਹੋ ਜਾਊਗਾ, ਤੇ ਫਿਰ ਪਾਉਂਗੇ ਅਸੀਂ ਇਹ 'ਚ ਹਲਦੀ, ਨਮਕ, ਮਿਰਚ। ਤੇ ਪਹਿਲਾਂ ਸਾਡਾ ਮਸਾਲਾ ਬਰਾਊਨ ਹੋ ਜਾਵੇ ਤੇ ਮਿਲਦੇ ਹਾਂ ਜੀ ਤੁਹਾਨੂੰ ਅਸੀਂ ਫੇਰ। ਤੇ ਲਓ ਜੀ, ਸਾਡਾ ਮਸਾਲਾ ਹੋ ਗਿਆ ਸੀਗਾ ਜੀ ਬਰਾਊਨ, ਤੇ ਅਸੀਂ ਇਹ 'ਚ ਪਾਤਾ ਜੀ ਨਮਕ, ਹਲਦੀ, ਮਿਰਚ, ਥੋੜ੍ਹੀ ਜਿਹੀ ਪੀਸੀ ਵੀ ਲਾਲ ਮਿਰਚ ਪਾਈ, ਹਰੀ ਮਿਰਚ ਵੀ ਪਾਈ ਸੀਗੀ ਅਸੀਂ। ਤੇ ਲਾਲ ਮਿਰਚ ਅਸੀਂ ਕਲਰ ਵਾਸਤੇ ਪਾਤੀ ਸੀਗੀ ਵੀ ਤਾਂ ਕਿ ਸਬਜ਼ੀ ਦਾ ਕਲਰ ਵਧੀਆ ਆਵੇ ਜੀ। ਤੇ ਇਹ 'ਚ ਪਾਤਾ ਸੀ ਹਲਦੀ, ਨਮਕ ਤੇ ਪੀਸੀ ਥੋੜ੍ਹੀ ਜਿਹੀ ਲਾਲ ਮਿਰਚ। ਤੇ ਹੋ ਗਿਆ ਜੀ ਸਾਡਾ ਮਸਾਲਾ ਹੋ ਚੱਲਿਆ ਜੀ ਤਿਆਰ। ਤੇ ਹੁਣ ਅਸੀਂ ਇਹ 'ਚ ਪਹਿਲਾਂ ਥੋੜ੍ਹਾ ਜਿਹਾ ਪਾਣੀ ਪਾਉਂਗੇ ਜੀ ਤਾਂ ਕਿ ਸਾਡਾ ਮਸਾਲਾ ਐਨ ਚੰਗੀ ਤਰ੍ਹਾਂ ਰਿੱਝ ਜਾਵੇ ਜੀ। ਤੇ ਇੱਧਰ ਅਸੀਂ ਆਲੂ ਕੱਟ ਲਏ ਸੀਗੇ ਤੇ ਆਹ ਸਾਡੇ ਰਾਜਮਾ ਵੀ ਬੋਇਲ ਹੋਏ ਵੇ ਆ ਜੀ। ਤੇ ਅਸੀਂ ਅੱਜ ਬਣਾਉਂਗੇ ਜੀ ਆਲੂ ਰਾਜਮਾ।
ਤੇ ਲਓ ਜੀ, ਇਹਦਾ ਸਾਡਾ ਮਸਾਲਾ ਵੀ ਤਿਆਰ ਹੋ ਚੱਲਿਆ ਜੀ। ਤੇ ਹੁਣ ਅਸੀਂ ਇਹ 'ਚ ਪਾਉਂਗੇ ਜੀ ਆਲੂ। ਤੇ ਪਹਿਲਾਂ ਮਸਾਲੇ ਵਿੱਚ ਆਲੂ ਗੇਰਨੇ ਸੀ ਤਾਂ ਕਿ ਆਲੂਆਂ 'ਚ ਮਸਾਲਾ ਰਲ ਜਾਵੇ ਜੀ ਐਨ ਚੰਗੀ ਤਰ੍ਹਾਂ। ਤੇ ਉਹਨਾਂ ਨੂੰ ਪੰਜ ਦਸ ਮਿੰਟ ਸੇਕ ਲਵਾਉਂਗੇ ਤੇ ਉਸ ਤੋਂ ਬਾਅਦ ਪਾਉਂਗੇ ਜੀ ਰਾਜਮਾਂਹ ਤੇ ਥੋੜ੍ਹੀ ਜਿਹੀ ਤਰੀ ਪਾਉਂਗੇ ਜੀ। ਤੇ ਲਓ ਜੀ, ਇੱਧਰ ਅਸੀਂ ਆਲੂ ਰੱਖੇ ਸੀਗੇ ਧੋ ਕੇ ਤੇ ਹੁਣ ਅਸੀਂ ਮਸਾਲੇ ਵਿੱਚ ਪਾ ਦਈਏ ਜੀ ਆਲੂ। ਠੀਕ ਹੈ, ਓਕੇ। ਅੰਦਰ ਰੱਖੇ ਆ, ਅੰਦਰ ਰੱਖੇ ਆ, ਅੰਦਰ ਰੱਖੇ ਆ, ਠੀਕ ਹੈ। ਤੇ ਲਓ ਜੀ, ਆਲੂਆਂ ਨੂੰ ਚੰਗੀ ਤਰ੍ਹਾਂ ਰਾੜਾ ਲਵਾ ਲਿਆ ਜੀ ਅਸੀਂ ਪੰਜ ਦਸ ਮਿੰਟ। ਤੇ ਹੁਣ ਇਹ 'ਚ ਪਾਉਂਗੇ ਜਿਹੜੇ ਰਾਜਮਾਂਹ ਅਸੀਂ ਕਰੇ ਸੀਗੇ, ਉਬਾਲੇ ਸੀਗੇ। ਤੇ ਅਸੀਂ ਸਬਜ਼ੀ ਥੋੜ੍ਹੀ ਜਿਹੀ ਗਾੜੀ ਗਾੜੀ ਜਿਹੀ ਬਣਾਉਂਗੇ ਤੇ ਰਾਜਮਾਂਹ ਦੀ ਸਬਜ਼ੀ ਜੀ ਗਾੜੀ ਗਾੜੀ ਵਧੀਆ ਲੱਗਦੀ, ਜ਼ਿਆਦਾ ਪਤਲੀ ਪਤਲੀ ਜਿਹੀ ਵਧੀਆ ਨਹੀਂ ਲੱਗਦੀ ਹੈਗੀ। ਤੇ ਹੁਣ ਅਸੀਂ ਇਹਨੂੰ ਲਵਾਉਂਗੇ ਜੀ ਚੰਗੀ ਤਰ੍ਹਾਂ ਸੀਟੀ। ਤੇ ਸਾਡੇ ਰਾਜਮਾਂਹ ਤਾਂ ਉਬਲੇ ਵੀ ਸੀਗੇ ਜੀ। ਤੇ ਅਸੀਂ ਹੁਣ ਇਹ 'ਚ ਥੋੜ੍ਹੀ ਜਿਹੀ ਤਰੀ ਪਾ ਕੇ ਤੇ ਇਹਨਾਂ ਨੂੰ ਇੱਕ ਜਾਂ ਦੋ ਸੀਟੀ ਲਵਾਉਂਗੇ ਤਾਂ ਕਿ ਸਾਡੇ ਆਲੂ ਵੀ ਹੋ ਜਾਵੇ ਜੀ ਤਿਆਰ। ਤੇ ਪਹਿਲਾਂ ਤਾਂ ਇਹ 'ਚ ਅਸੀਂ ਤਰੀ ਪਾ ਦਈਏ ਜੀ। ਤੇ ਚਲੋ ਜੀ, ਸਬਜ਼ੀ ਨੂੰ ਲੱਗ ਗਿਆ ਸਾਡੇ ਤੜਕਾ ਤੇ ਹੁਣ ਅਸੀਂ ਤਰੀ ਲਾਤੀ ਤੇ ਹੁਣ ਇਹਦੇ 'ਚ ਢੱਕਣ ਲਗਾ ਕੇ ਤੇ ਦੋ ਸੀਟੀਆਂ ਲਵਾ ਕੇ ਤੇ ਤੁਹਾਨੂੰ ਜਦੋਂ ਸਬਜ਼ੀ ਬਣ ਕੇ ਤਿਆਰ ਹੋ ਜਾਊਗੀ ਸਾਡੀ ਤੇ ਤੁਹਾਨੂੰ ਮਿਲਦੇ ਆ ਜੀ ਫੇਰ, ਤੇ ਨਾਲੇ ਤੁਹਾਨੂੰ ਦਿਖਾਉਂਗੇ ਜੀ ਸਾਡੀ ਸਬਜ਼ੀ ਕਿਵੇਂ ਦੀ ਬਣੀ ਜੀ। ਤੇ ਬਾਕੀ ਸਾਡਾ ਧਨੀਆ ਰਹਿ ਗਿਆ ਜੀ ਇੱਧਰ। ਤੁਸੀਂ ਸਾਰੇ ਕਹਿੰਦੇ ਸੀ ਕਿ ਵੀ ਧਨੀਆ ਪਾਇਆ ਕਰੋ ਤੇ ਸਬਜ਼ੀ 'ਚ ਟੇਸਟ ਵਧੀਆ ਆਉਂਦਾ ਜੀ। ਤੇ ਲਓ ਜੀ, ਅਸੀਂ ਧਨੀਆ ਵੀ ਲੈ ਕੇ ਆਂਦਾ ਜੀ ਤੇ ਧਨੀਆ ਪਾਉਂਗੇ ਜੀ ਬਾਅਦ 'ਚ। ਤੇ ਅਸੀਂ ਇਹਨੂੰ ਕੱਟ ਕੇ ਰੱਖ ਲਿਆ ਜੀ ਧੋ ਸਵਾਰ ਕੇ, ਚੀਰ ਕੇ ਜੀ। ਤੇ ਇਹ 'ਚ ਢੱਕਣ ਲਗਾ ਦਈਏ ਜੀ ਤੇ ਮਿਲਦੇ ਆ ਜੀ ਤੁਹਾਨੂੰ ਸਬਜ਼ੀ ਤਿਆਰ ਹੋਣ ਤੋਂ ਬਾਅਦ। ਤੇ ਲਓ ਜੀ, ਇੱਧਰ ਸਾਡੀ ਸਬਜ਼ੀ ਬਣ ਕੇ ਹੋ ਗਈ ਜੀ ਤਿਆਰ ਤੇ ਆਲੂ ਵੀ ਐਨ ਬਣ ਗਏ ਜੀ ਤੇ ਰਿੱਝ ਗਏ ਸੀਗੇ ਆਲੂ ਐਨ। ਤੇ ਹੁਣ ਅਸੀਂ ਇਹ 'ਚ ਪਾਉਂਗੇ ਜੀ ਧਨੀਆ ਤੇ ਜਿਹੜਾ ਅਸੀਂ ਕੱਟ ਕੇ ਰੱਖਿਆ ਸੀਗਾ ਜੀ। ਤੇ ਧਨੀਆ ਪਾਉਣ ਤੋਂ ਬਾਅਦ ਥੋੜ੍ਹਾ ਜਿਹਾ ਫੇਰ ਰਝਾ ਲੂੰਗੇ ਜੀ।
ਤੇ ਚਲੋ ਜੀ, ਹੁਣ ਸਾਡੀ ਸਬਜ਼ੀ ਬਣ ਕੇ ਕਿ ਐਨ ਚੰਗੀ ਤਰ੍ਹਾਂ ਤਿਆਰ ਹੋ ਗਈ ਜੀ। ਤੇ ਹੁਣ ਅਸੀਂ ਇਹ 'ਚ ਧਨੀਆ ਵੀ ਪਾਤਾ ਜੀ। ਤੇ ਦੇਖੋ ਐਨ ਕਿੰਨੀ ਵਧੀਆ ਸਬਜ਼ੀ ਬਣੀ ਐਨ ਗਾੜੀ ਗਾੜੀ ਜੀ ਆਲੂ ਰਾਜਮਾਂਹ ਦੀ। ਅਤੇ ਪਹਿਲਾਂ ਤਾਂ ਮੇਰੀ ਸਲਾਹ ਬਣਦੀ ਸੀ ਕਿ ਥੋੜ੍ਹੇ ਜਿਹੇ ਚਾਵਲ ਬਣਾ ਲਈਏ ਨਾਲ, ਅਤੇ ਫਿਰ ਮੈਂ ਕਿਹਾ ਸ਼ਾਮ ਦਾ ਟਾਈਮ ਹੈ, ਸ਼ਾਮ ਨੂੰ ਚੌਲ ਵਧੀਆ ਨਹੀਂ ਲੱਗਦੇ। ਅਤੇ ਫਿਰ ਅਸੀਂ ਹੁਣ ਜੀ ਇਹਦੇ ਨਾਲ ਬਣਾਉਂਗੇ ਜੀ ਕਣਕ ਦਾ ਪ੍ਰਸ਼ਾਦਾ। ਅਤੇ ਸਾਨੂੰ ਮੱਕੀ ਦਾ ਪ੍ਰਸ਼ਾਦਾ ਅਸੀਂ ਕੱਲ੍ਹ ਬਣਾਇਆ ਸੀਗਾ, ਅਤੇ ਦੋ ਦਿਨ ਹੋ ਗਏ ਸਾਨੂੰ ਜੀ। ਅਤੇ ਮੱਕੀ ਦਾ ਪ੍ਰਸ਼ਾਦਾ ਬਣਾਇਆ ਸੀਗਾ ਅਸੀਂ ਸ਼ਾਮ ਟਾਈਮ, ਅਤੇ ਮੈਂ ਸੋਚਿਆ ਹੁਣ ਦੋ ਦਿਨ ਹੋ ਗਏ ਮੱਕੀ ਦਾ ਪ੍ਰਸ਼ਾਦਾ ਖਾਂਦੇ, ਅਤੇ ਅੱਜ ਬਣਾਉਂਗੇ ਜੀ ਅਸੀਂ ਕਣਕ ਦਾ ਪ੍ਰਸ਼ਾਦਾ। ਅਤੇ ਐਨ ਦੇਖੋ ਕਿੰਨੀ ਵਧੀਆ ਗਾੜੀ ਗਾੜੀ ਸਬਜ਼ੀ ਬਣੀ ਹੈ ਜੀ। ਆਜੋ ਤੁਸੀਂ ਵੀ ਖਾ ਲਓ ਜੀ ਸਾਡੀ YouTube family. ਅਤੇ ਹਜੇ ਤਾਂ ਅਸੀਂ ਸਬਜ਼ੀ ਓ ਬਣਾਈ ਜੀ, ਅਤੇ ਰੋਟੀ ਹਜੇ ਅਸੀਂ ਰੁਕ ਕੇ ਬਣਾਉਂਗੇ ਜੀ। ਅਤੇ ਚਲੋ ਜੀ, ਤੁਹਾਨੂੰ ਮਿਲਦੇ ਆ ਜੀ ਫੇਰ। ਅਤੇ ਇੱਧਰ ਸਾਡੀ ਹਰਸਿਮਰਨ ਨੂੰ ਮਿਲੋ ਜੀ। ਸਤਿ ਸ਼੍ਰੀ ਅਕਾਲ ਬੁਲਾਓ ਪੁੱਤ।
ਸਤਿ ਸ਼੍ਰੀ ਅਕਾਲ ਸਾਰੇ ਨੂੰ। ਅੱਧਾ ਕਰਦੇ ਜੀ ਬੈਠ ਕੇ ਮੈਗੀ ਖਾਣ।
ਹੂੰ ਮੈਗੀ ਪਾ ਕੇ ਦੇਤੀ ਮੈਂ ਤੈਨੂੰ, ਮੈਗੀ ਖਾਣ ਲੱਗਿਆ?
ਹਾਂ।
ਜਾਂ ਖਾ ਲਓ ਅੰਦਰ ਬਹਿ ਕੇ ਗਮ ਗਮ ਮੈਗੀ ਆਪਣੀ।
ਦੇ ਦੇ ਫੋਨ ਦੇ ਦੇ।
ਠੀਕ ਹੈ। ਅਤੇ ਚਲੋ ਜੀ, ਹੁਣ ਮੇਰੀ ਸਬਜ਼ੀ ਬਣ ਕੇ ਹੋ ਗਈ ਜੀ ਤਿਆਰ, ਅਤੇ ਮਿਲਦੇ ਆ ਜੀ ਤੁਹਾਨੂੰ ਫੇਰ ਜਦੋਂ ਅਸੀਂ ਗਰਮ ਗਰਮ ਪ੍ਰਸ਼ਾਦਾ ਬਣਾਉਂਗੇ ਜੀ। ਅਤੇ ਹੁਣ ਮੈਂ ਲਿਆਵਾਂ ਜੀ ਕੱਪੜੇ ਤਾਰ ਕੇ ਛੱਤ ਤੋਂ, ਅਤੇ ਫਿਰ ਅਸੀਂ ਕੱਪੜੇ ਤੈਅ ਲਗਾਈਏ ਜੀ। ਲਓ ਜੀ, ਦੇਖੋ ਜੀ ਸਾਡੀ ਸਬਜ਼ੀ ਕਿੰਨੀ ਵਧੀਆ ਬਣ ਕੇ ਤਿਆਰ ਹੋਈ, ਅਤੇ ਕਲਰ ਦੇਖੋ ਸਬਜ਼ੀ ਦਾ ਕਿੰਨਾ ਵਧੀਆ ਆਇਆ ਜੀ। ਅਤੇ ਐਨ ਘੈਂਟ ਜੀ ਸਬਜ਼ੀ ਬਣ ਕੇ ਤਿਆਰ ਹੋ ਗਈ। ਦੇਖੋ ਖੁਸ਼ਬੂ ਬਹੁਤ ਵਧੀਆ ਆਉਂਦੀ ਹੈ ਜੀ ਸਬਜ਼ੀ ਦੀ, ਐਨ ਗਾੜੀ ਗਾੜੀ ਸਬਜ਼ੀ ਹੈ ਜੀ। ਅਤੇ ਇੱਧਰ ਮੈਂ ਸਬਜ਼ੀ ਮੇਰੀ ਬਣ ਕੇ ਤਿਆਰ ਹੋ ਗਈ ਜੀ। ਅਤੇ ਇੱਧਰ ਮੈਂ ਨਾਲ ਦੀ ਨਾਲ ਆਟਾ ਵੀ ਗੁੰਨ ਲਿਆ ਜੀ, ਅਤੇ ਇੱਧਰ ਆਟਾ ਗੁੰਨ ਲਿਆ ਜੀ ਨਾਲ ਦੀ ਨਾਲ। ਅਤੇ ਹੁਣ ਬਣਾਉਂਗੇ ਜੀ ਅਸੀਂ ਠਹਿਰ ਕੇ, ਯਾਨੀ ਹਜੇ ਤਾਂ ਰੁਕ ਕੇ ਬਣਾਉਂਗੀ, ਛੇ ਸਾਢੇ ਛੇ ਵਜੇ ਤੱਕ ਬਣਾਉਂਗੇ ਜੀ ਗਰਮ ਗਰਮ ਪ੍ਰਸ਼ਾਦਾ ਕਣਕ ਦਾ। ਅਤੇ ਕੱਪੜੇ ਮੈਂ ਤੈਅ ਲਗਾ ਲਏ ਜੀ, ਤਾਰ ਕੇ ਲਿਆਈ ਸੀਗੀ ਉੱਪਰ 'ਤੇ। ਅਤੇ ਚਲੋ ਜੀ, ਮਿਲਦੇ ਆ ਜੀ ਸਾਨੂੰ ਫੇਰ। ਅਤੇ ਲਓ ਜੀ, ਮੈਂ ਆਟਾ ਗੁੰਨ ਲਿਆ ਸੀਗਾ ਅਤੇ ਨਾਲ ਦੀ ਨਾਲ ਗਰਮ ਗਰਮ ਪ੍ਰਸ਼ਾਦਾ ਬਣਾ ਲਿਆ ਜੀ। ਅਤੇ ਸੱਤ ਵੱਜਣੇ ਵਾਲੇ ਆ ਜੀ। ਅਤੇ ਇੱਧਰ ਦੇਖੋ ਗਰਮਾ ਗਰਮ ਪ੍ਰਸ਼ਾਦਾ ਬਣ ਗਿਆ। ਅਤੇ ਆ ਜਾਓ ਜੀ ਸਾਡੀ YouTube family, ਗਰਮਾ ਗਰਮ ਪ੍ਰਸ਼ਾਦਾ ਅਤੇ ਨਾਲ ਹੈਗੀ ਜੀ ਆਲੂ ਰਾਜਮਾਂਹ ਦੀ ਸਬਜ਼ੀ ਅਤੇ ਨਿੰਬੂ ਦਾ ਅਚਾਰ, ਮਿਰਚਾਂ ਦਾ ਅਚਾਰ। ਅਤੇ ਆ ਜਾਓ ਜੀ ਸਾਡੇ ਨਾਲ ਖਾ ਲਓ ਜੀ ਰੋਟੀ ਗਰਮਾ ਗਰਮ। ਅਤੇ ਚਲੋ ਜੀ, ਹੁਣ ਜਦੋਂ ਸੁਖਵਿੰਦਰ ਆਊਗਾ ਅਤੇ ਤੁਹਾਨੂੰ ਫੇਰ ਮਿਲੂੰਗੇ ਜੀ। ਅਤੇ ਮੇਰੀ ਸਬਜ਼ੀ ਰੋਟੀ ਬਣ ਕੇ ਹੋ ਗਈ ਜੀ ਤਿਆਰ, ਅਤੇ ਸੁੱਖ ਵੀ ਆਉਣੇ ਵਾਲੇ ਹੈ, ਅਤੇ ਮਿਲਦੀ ਹੈ ਜੀ ਤੁਹਾਨੂੰ ਫੇਰ ਜਦੋਂ ਸੁੱਖ ਆ ਜਾਊਗੇ ਜੀ। ਤੇ ਲਓ ਜੀ, ਮਿਲੋ ਜੀ ਸਾਡੀ ਹਰਸਿਮਰਨ ਨੂੰ।
ਵਨ ਥ੍ਰੀ ਹੁਣ।
ਸਤਿ ਸ਼੍ਰੀ ਅਕਾਲ ਬਾਦ ਪੁੱਤ।
ਹੁਣ ਸਤਿ ਸ਼੍ਰੀ ਅਕਾਲ ਸਾਰੇ ਨੂੰ। ਅੱਜ ਕੀ ਕੰਮ ਅੱਜ ਸਾਜ ਮੈਂ ਖੇਲ ਗਏ।
ਤਾਜ ਨਾਲ ਖੇਲਿਆ ਆ?
ਹਾਂ।
ਅੱਛਾ।
ਅੱਜ ਦੇਰ ਹੋ ਗਈ ਜੀ।
ਨੇਰ ਹੋ ਗਈ ਤੀ?
ਹਾਂ।
ਫਿਰ ਸਕੂਲ ਦਾ ਕੰਮ ਲੱਗ ਗਿਆ ਕੇ ਕਰਨ?
ਹਾਂ।
ਅੱਛਾ, ਫਿਰ ਮੈਡਮ ਮਾਰਦੀ ਆ?
ਹਾਂ।
ਜੇ ਕੰਮ ਨਹੀਂ ਕਰਦੇ?
ਹਾਂ ਨਾ।
ਅੱਛਾ, ਕਰ ਲਓ ਫਿਰ ਕੰਮ। ਤੇ ਲਓ ਜੀ, ਸਾਡੀ ਹਰਸਿਮਰਨ ਪਹਿਲਾਂ ਗਈ ਸੀਗੀ ਜੀ, ਪਹਿਲਾਂ ਖੇਲਿਆ ਜੀ ਘੰਟਾ ਦੋ ਘੰਟਾ।
ਹੁਣ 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 ਏਟ।
ਹੈ ਵਨ ਏਟ। ਹਾਂ,
One three nine.
One.
ਤੇ ਲੋ ਜੀ, ਹਰਦੀ ਹਰਸਿਮਰਨ ਲੱਗੀ ਹੈ ਜੀ School ਦਾ ਹੋਮਵਰਕ ਕਰਨ।
Three. One. One.
Nine.
Nine.
One.
ਉਰੇ ਵਨ ਨੇ।
ਹਾਂ।
One.
Four.
Four.
Zero.
Zero.
ਹਾਂ, ਵੈਰੀ ਗੁੱਡ। ਉੱਪਰ ਲਿਖੋ one four one.
One.
Four one.
Four.
One.
One.
ਹਾਂ, one four two.
One.
Four two.
Four.
Two.
Two.
One four three.
One.
Four three.
Four.
Three.
Three.
One four four.
One.
Four four.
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 ਤੇ ਲਓ ਜੀ, ਸਾਡੀ ਹਰਸਿਮਰਨ ਲੱਗੀ ਹੈ ਜੀ ਸਕੂਲ ਦਾ ਹੋਮਵਰਕ ਕਰਨ।
ਹੁਣ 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 ਹੁਣ।
ਤੇ ਚਲੋ ਜੀ, ਅਸੀਂ ਕਰਾ ਦਈਏ ਜੀ ਸਿਮ। ਹਾਂ, ਵਨ ਫੋਰ ਫਾਈਵ। ਤੇ ਅਸੀਂ ਕਰਾ ਦਈਏ ਜੀ ਇਹਨੂੰ ਸਕੂਲ ਦਾ ਹੋਮਵਰਕ।
ਵਨ ਵਨ ਹੁਣ ਫੋਰ
ਫਿਰ ਮਿਲਦੇ ਆ ਜੀ ਤੁਹਾਨੂੰ ਫੇਰ। ਫਾਈਵ। ਤੇ ਮਿਲਦੇ ਆ ਜੀ ਤੁਹਾਨੂੰ ਫੇਰ।
ਫਾਈਵ।
ਲਓ ਜੀ, ਮਿਲੋ ਜੀ ਸੁੱਖ ਨਾਲ ਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਆ ਗਏ ਡਿਊਟੀ ਤੇ?
ਹਾਂਜੀ ਹਾਂ, ਆ ਗਏ।
ਬਾਹਰ ਤਾਂ ਬਹੁਤ ਠੰਡ ਹੈ, ਧੁੰਦ ਪਈ ਪਈ, ਬੁਰਾ ਹਾਲ ਹੈ।
ਅੱਜ ਕੁਛ ਨਹੀਂ ਦਿਖ ਰਿਹਾ ਜੀ, ਬਹੁਤ ਧੁੰਦ ਹੈ।
ਹੂੰ।
ਕਿਤੇ ਹੈ, ਕਿਤੇ ਨਹੀਂ ਹੈ।
ਹੂੰ।
ਜਿੱਥੇ ਜਿੱਥੇ ਪਾਣੀ ਲਾਇਆ ਵਾ ਲੋਕਾਂ ਨੇ, ਉੱਥੇ ਤਾਂ ਧੁੰਦ ਹੈ।
ਹੂੰ। ਹੂੰ।
ਜਿੱਥੇ ਨਹੀਂ ਲੱਗਿਆ ਵਾ, ਉੱਥੇ ਗਾਹਾਂ ਜਾ ਕੇ ਸਾਫ਼ ਹੈ ਜੀ, ਵਿੱਚ ਵਿੱਚ।
ਹੂੰ। ਕਿਹਾ ਜਰਾ ਦਿਨ ਵਧੀਆ ਰਿਹਾ?
ਹਾਂਜੀ, ਓਕੇ, ਸਭ ਵਧੀਆ ਜੀ, ਠੀਕ ਠਾਕ।
ਤੇ ਚਲੋ ਜੀ, ਅਸੀਂ ਲਿਆਏ ਸੀਗੇ ਜੀ ਰੋਟੀ ਪਾ ਕੇ, ਹੁਣ ਰੋਟੀ ਖਾਵਾਂਗੇ ਜੀ। ਤੇ ਸੁੱਖ ਮੈਨੂੰ ਖਾ ਕੇ ਦੱਸੂਗੇ ਵੀ ਕਿਵੇਂ ਦੀ ਬਣੀ ਹੈ ਜੀ ਸਬਜ਼ੀ।
ਹਾਂਜੀ। ਹਾਂਜੀ।
ਪਹਿਲਾਂ ਤਾਂ ਆਲੂ ਰਾਜਮਾ ਦੀ ਸਬਜ਼ੀ ਟੇਸਟ ਕਰੋ ਵੀ ਕਿਹੋ ਜਿਹੀ ਬਣੀ, ਵਧੀਆ ਬਣੀ।
ਹੂੰ। ਆਹ ਤਾਂ ਬਹੁਤ ਸਵਾਦ ਬਣਾਈ ਹੋਈ, ਧਨੀਆ ਵਿੱਚ ਪਾ ਪੂ ਕੇ ਹੈ ਜੀ।
ਹੂੰ, Tasty ਬੋਲੋ ਕਹਿੰਦੀ।
Thirty one.
ਬਹੁਤ ਟੇਸਟੀ ਹੈ ਜੀ।
ਤੇ ਇੱਧਰ ਸਾਡੀ ਚਿੰਮੂ ਲੱਗੀ ਹੈ ਜੀ ਰੋਟੀ ਖਾਣ, ਕਹਿੰਦੀ ਮੈਨੂੰ ਤਾਂ
ਸਤਿ ਸ਼੍ਰੀ ਅਕਾਲ ਸਾਰੇ ਨੂੰ। ਅੱਜ ਤੱਕ ਅੱਜ ਲੱਗੀ ਜੀ ਰੋਟੀ ਖਾ।
ਅੱਜ ਤਾਂ ਵੱਟ ਕੱਢੇ ਪਏ ਆ।
ਰੋਟੀ ਖਾਣ ਲੱਗਿਆ।
ਹਾਂ।
ਤੇ ਲੋ ਜੀ, ਆ ਸਾਡੀ ਕੱਦੂ ਲੱਗਿਆ ਰੋਟੀ ਖਾਣ, ਕਹਿੰਦੀ ਮੰਮਾ ਵਿੱਚ ਆਲੂ ਲਾ ਕੇ ਦੇ ਦਿਓ ਬਸ ਰੋਟੀ ਦੇ, ਕਹਿੰਦੀ ਸਬਜ਼ੀ ਲਾ ਕੇ ਨਹੀਂ ਖਾਣੀ, ਕਹਿੰਦੀ ਅੱਜ ਬਸ ਇੱਕ ਵਿੱਚ ਆਲੂ ਰੋਟੀ ਦੇ ਆਲੂ ਪਾ ਕੇ ਭੂਕਣਾ ਬਹਾ ਕੇ ਮੈਨੂੰ ਖਿਲਾ ਦਿਓ ਕਹਿੰਦੀ, ਹਨਾ।
ਹੂੰ।
ਤੇ ਚਲੋ ਜੀ,
ਅੱਜ ਤਾਂ ਵੱਟ ਕੱਢੇ ਪਏ ਸਬਜ਼ੀ ਦੀ ਤੁਸੀਂ ਜੀ। ਹਾਂਜੀ।
ਮੈਂ ਕਿਹਾ ਕਾਫੀ ਦਿਨ ਹੋ ਗਏ ਰਾਜਮਾ ਨਹੀਂ ਬਣਾਏ, ਅੱਜ ਰਾਜਮਾ ਬਣਾ ਲਈਏ।
ਹੂੰ।
ਅੱਛਾ ਜੀ, ਅੱਗੇ ਵੀ ਤੁਸੀਂ ਸਵਾਦ ਹੀ ਬਣਾਉਂਦੇ ਜੀ।
ਤੇ ਚਲੋ ਜੀ, ਤੇ ਚਲੋ ਜੀ, ਹੁਣ ਅਸੀਂ ਖਾ ਲਈਏ ਜੀ ਰੋਟੀ ਤੇ ਮਿਲਦੇ ਆ ਜੀ ਤੁਹਾਨੂੰ ਫੇਰ। ਤੇ ਅੱਗੇ ਤੁਹਾਨੂੰ ਮਿਲੂਗਾ ਜੀ ਪਹਾੜ ਦਾ ਬਲੌਗ, ਤੇ ਤੁਸੀਂ ਦੇਖ ਲਿਓ ਜੀ ਪਹਾੜ ਦੇ ਬਲੌਗ ਥੋੜ੍ਹਾ ਜਿਹਾ ਭੇਜਿਆ ਸੀਗਾ ਜੀ ਉੱਧਰ ਤੇ ਕਾਕੂ ਨੇ, ਤੇ ਤੁਹਾਨੂੰ ਉਹ ਅਸੀਂ ਐਡ ਕਰੂੰਗੇ ਜੀ ਇਹਦੇ 'ਚ। ਤੇ ਤੁਸੀਂ ਦੱਸਿਓ ਸਾਨੂੰ ਸਾਰਾ ਬਲੌਗ ਕਿਵੇਂ ਦਾ ਲੱਗਿਆ ਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਸਾਰੇ ਜਣੇ ਠੀਕ ਠਾਕ ਹੈ ਜੀ? ਮੈਂ ਅਰਦਾਸ ਕਰਦਾ ਪ੍ਰਮਾਤਮਾ ਅੱਗੇ ਕਿ ਪ੍ਰਮਾਤਮਾ ਜਿੰਨੇ ਵੀ ਸਾਡੀ YouTube family ਹੈ, ਇੱਧਰ ਤੋਂ ਜੁੜੇ ਵੇ ਜਾਂ ਬਾਹਰ ਦੇਸਾਂ ਵਿਦੇਸਾਂ, ਸਾਰਿਆਂ ਨੂੰ ਖੁਸ਼ ਰੱਖੇ ਜੀ, ਹੱਸਦੇ ਵਸਦੇ ਰੱਖੇ ਤੇ ਚੜ੍ਹਦੀ ਕਲਾ ਦੇ ਵਿੱਚ ਰੱਖੇ ਜੀ। ਲਓ ਜੀ, ਅਸੀਂ ਜਾ ਰਹੇ ਪੱਟੇ ਨੂੰ। ਲਓ ਜੀ, ਹੁਣ ਨਾਲ ਬਣੇ ਰਹੋ ਬਲੌਗ ਦੇ, ਤੁਹਾਨੂੰ ਦਿਖਾ ਰਹੇ ਹਾਂ। ਇਹ ਇਹ ਰਸਤਾ ਆ ਰਿਹਾ ਗੋਇਲੇ ਤੋਂ, ਗੋਇਲੇ ਤੋਂ ਪੱਟਾ।
ਪੱਟਾ।
ਪਹਿਲਾਂ ਅਸੀਂ ਜਾਂਦੇ ਆ ਪੱਟੇ ਤੋਂ ਜੋੜ ਜੀ, ਹੁਣ ਉਹਨੂੰ ਜਾ ਤਾਂ ਸਕਦੇ ਪਰ ਗੱਡੀ ਨਹੀਂ ਜਾਂਦੀ ਜੀ ਘਰਾਂ ਕੋਲ। ਉਹ ਰਸਤਾ ਹੋ ਗਿਆ ਬਡੈਰੀ ਵਾਲਾ ਖਰਾਬ, ਜਿਹੜੀਆਂ ਬਰਸਾਤਾਂ ਪਈ ਦੀਆਂ। ਇਹ ਰਸਤਾ ਵੀ ਬਹੁਤ ਖਰਾਬ ਹੋ ਗਿਆ, ਤਾਂ ਹੁਣ ਇਹਦੀ ਸਫਾਈ ਹੋ ਰਹੀ ਹੈ ਜੀ। ਨਹੀਂ, ਇਹ ਦੇਖੋ ਕਿੰਨਾ ਸ਼ਾਨਦਾਰ ਰੋਡ ਤਾਂ।
ਇਹ ਇੱਥੇ ਬੌੜੀ ਹੁੰਦੀ ਤੇ ਉਰਾ ਪਾਣੀ ਪੀਆ ਕਰਦੇ ਤੇ ਸਕੂਲ ਤੇ ਆਂਦੇ ਆਂਦੇ ਆ ਨੀਚੇ।
ਤੇ ਇੱਧਰ ਪਿੱਛਾ ਇੱਕ ਸਕੂਲ ਰਹਿ ਗਿਆ ਤੇ ਪੱਟੇ ਪੜ੍ਹਨ ਆਉਂਦੇ ਤੇ ਸਕੂਲ 'ਚ, ਉਹ ਵੀ ਤੁਹਾਨੂੰ ਸਕੂਲ ਅੱਗੇ ਦਿਖਾਵਾਂਗੇ।
ਹੂੰ
ਅਸੀਂ ਜਾ ਰਹੇ ਜੀ ਪੱਟੇ ਨੂੰ ਘਰ ਦੇ ਸਮਾਨ ਲੈਣ ਕੋਈ ਦੋ ਚਾਰ। ਤੇ ਆਹ ਦੇਖੋ ਜੀ, ਇਹ ਰੋਡ ਜਮਾ ਖੋਲ ਤਿਆ ਤਾ ਜੀ। ਆਹ ਦੇਖੋ ਫੇਰ ਪਹਾੜ ਖਿਸਕ ਆਇਆ ਉੱਤੇ, ਹੁਣ ਸਫਾਈ ਚੱਲ ਰਹੀ ਫੇਰ। ਰੋਡ ਬਹੁਤ ਵਧੀਆ ਜੀ ਇੱਧਰ ਬਣਾਏ ਵੇ, ਪਰ ਕਿਆ ਕਰਾਂ ਐਤਕੀ ਬਰਸਾਤ ਹੀ ਬਹੁਤ ਲੰਬੀ ਪਈ ਹੈ ਨਾ ਬਈ।
ਹੂੰ
ਤੇ ਉੱਥੇ ਤੇ ਆਪਣੇ ਘਰਾਂ ਤੇ ਥੱਲੇ ਨੂੰ ਉਤਰ ਕੇ ਆਂਦੇ ਤੇ ਦੂਏ ਸਕੂਲ 'ਚ ਪਹਿਲੀ ਤੇ ਅੱਠਵੀਂ ਤੱਕ ਪੜ੍ਹੇ ਹੈ, ਅੱਠਵੀਂ ਦੇ ਬਾਅਦ ਪੱਟੇ ਪੜ੍ਹੇ ਹੈ।
ਹਾਂਜੀ।
ਕਿੰਨਵੀਂ ਤੱਕ ਹੈ ਪੱਟੇ?
ਹਾਂ, ਨੌਵੀਂ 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 ਬਾਰ੍ਹਵੀਂ ਤੱਕ।
ਬਾਰ੍ਹਵੀਂ ਤੱਕ।
ਐਂ ਤਾਂ ਪੱਟੇ ਵੀ ਆ ਪਹਿਲੀ ਤੇ ਬਾਰ੍ਹਵੀਂ ਤੱਕ ਆ, ਮਤਲਬ ਦੋ ਸਕੂਲ ਆ।
ਹੂੰ, ਪਰ ਉਹ ਦੂਰ ਹੈ ਤਾਂ ਨਾ, ਫਿਰ ਦੂਰ ਹੈ ਜ਼ਿਆਦਾ, ਨਾਲੇ ਨਿਆਣੇ ਛੋਟੇ ਹੁੰਦੇ ਨਾ ਜ਼ਿਆਦਾ, ਜਦ ਤੁਸੀਂ ਛੋਟੇ ਤੇ ਫਿਰ ਔਖਾ ਦਾ ਲਾਗ ਵਾਲੇ 'ਚ ਪੜ੍ਹ ਲਏ।
ਦੂਰ ਆ, ਅੱਠਵੀਂ ਤੱਕ ਪੂਰਾ ਪੜ੍ਹੇ, ਨੌਵੀਂ ਮ ਗਏ। ਹੂੰ, ਨੌਵੀਂ ਤੇ ਗਏ ਸੀ ਫਿਰ ਪੱਟੇ।
ਹਾਂ, ਆਹ ਦੇਖੋ ਜੀ।
ਆਹੀ ਰਸਤੇ ਨੂੰ ਡੇਲੀ ਪਤਾ ਨਹੀਂ ਕਿੰਨੇ ਸਾਲ ਚੱਲੇ ਸੀ ਪੈਦਲ।
ਅੱਛਾ, ਬਸ ਸਾਲ ਕਿਆ ਤੂੰ ਗਿਣ ਲੈ, ਹੁਣ ਤੱਕ ਵੀ ਲਾ ਲੈ ਵਿੱਚ, ਉਹ ਤਾਂ ਆਈ ਹੋ ਜਾਂਦੇ।
ਹਾਂ ਹਾਂ। ਹੂੰ
ਤੇ ਜ਼ਿਆਦਾ ਨਹੀਂ ਤੁਸੀਂ ਨੌ ਨੌਵੀਂ, ਦਸਵੀਂ, ਗਿਆਰ੍ਹਵੀਂ, ਬਾਰ੍ਹਵੀਂ।
ਹਾਂ, ਚਾਰ ਸਾਲ ਪੈਦਲ ਚੱਲੇ ਅਪ ਡਾਊਨ।
ਤੈਂ ਵੀ ਬਾਰ੍ਹਵੀਂ ਕਰੀ ਹੈ?
ਹਾਂਜੀ, ਬਾਰ੍ਹਵੀਂ ਤੱਕ ਆਇਆ ਮੈਂ।
ਅੱਛਾ ਠੀਕ। ਪ੍ਰਿੰਸ ਨੇ ਬਾਰ੍ਹਵੀਂ ਕਰੀ ਹੈ, ਮਨਜੀਤ ਉਹਨਾਂ ਨੇ ਦਸ ਕਰੀਆਂ ਹਨਾ।
ਪ੍ਰਿੰਸ ਨੇ ਵੀ। ਹਾਂ, ਪੂਰੀ। ਹਾਂਜੀ।
ਤੇ ਲਓ ਜੀ
ਇਹ ਉਰਾ ਪਲਮਾਂ ਦਾ ਬਾਗ ਹੁੰਦਾ ਤਾ ਉੱਪਰ ਨੂੰ।
ਇੱਥੇ ਉੱਪਰ ਪਲਮਾ ਦਾ ਹੈ।
ਹਾਂ, ਉਰੇ ਤੇ ਅਸੀਂ ਪਲਮ ਖਾਇਆ ਕਰਦੇ ਤੇ ਭੁੱਖ ਲੱਗੀ ਹੁੰਦੀ ਸੀ, ਇਹ ਵੜ ਜਾਣਾ ਸੀ ਉੱਪਰ ਨੂੰ।
ਅੱਛਾ, ਤੇ ਉਰਾ ਉਹ ਵੀ ਹੈ ਆਪਣੇ ਅੰਬਾਂ ਦੇ ਵੀ ਆ ਗਾਹਾਂ ਨਾ।
ਹਾਂ, ਅੰਬਾਂ ਦੀ ਗਾਹਾਂ ਹੈ।
ਦੇਖੋ ਦੁਕਾਨਾਂ ਵੀ ਹੈ ਜੀ।
ਇਹ ਦੁਕਾਨਾਂ ਬਾਅਦ ਵਾ ਬਣ ਗਿਆ ਹੁਣ, ਜਿਸ ਤਰ੍ਹਾਂ ਜਿਸ ਤਰ੍ਹਾਂ ਰੋਡ ਖੁੱਲਦਾ ਜਾਂਦਾ ਹੈ, ਲੋਕ ਦੁਕਾਨਾਂ ਬਣਾ ਰਹੇ।
ਹੂੰ, ਇਹ ਦੇਖੋ ਕਿੰਨਾ ਖਿਸਕ ਕੇ ਆਇਆ ਬਾਈ ਰੋਡ ਪਰ, ਇਹਦੀ ਸਫਾਈ ਹੋਣੀ ਹੁਣ, ਉਹ ਪਿੱਛੇ ਤਾਂ ਹੋ ਰਹੀ ਹੈ ਸਫਾਈ।
ਹੂੰ।
ਤੇ ਇੱਧਰ ਨੂੰ ਦੇਖੋ ਜੀ, ਉੱਪਰ ਨੂੰ ਕਿੰਨੇ ਤਕੜੇ ਪਹਾੜ ਹੈ, ਵਿਊ ਵੇਖੋ ਜੀ ਕਿੰਨੇ ਉੱਚੇ ਉੱਚੇ ਹੈ।
ਵੀ ਉਹ ਦੇਖੋ ਕਿੰਨਾ ਘੈਂਟ ਆ।
ਇਹ ਨੀਚੇ ਕੋਈ ਖੇਤ ਲੱਗ ਰਹੇ ਮੈਨੂੰ ਐਨ ਹਨਾ, ਘਰ ਵੀ ਹੈ, ਖੇਤ ਵੀ ਹੈ, ਨਦੀ ਵੀ ਹੈ ਹਨਾ, ਪਰ ਇੱਥੇ ਕਣਕ ਬੀਜੀ ਵੀ ਹੈ ਹਨਾ
ਨਹੀਂ ਨਹੀਂ, ਘਰ ਆ ਹੇਠ। ਹਾਂਜੀ। ਆਹ ਬਾਗ, ਆਹ ਦੇਖੋ ਬਾਗ ਇੱਧਰ ਨੂੰ ਬਣਾਇਆ ਵਾ ਅੰਬਾਂ ਦਾ।
ਅੰਬਾਂ ਦਾ ਜੀ।
ਆਹ ਘਰ।
ਥੋੜਾ ਕੁ ਬ੍ਰਾਈਟਨੈਸ। ਤੇ ਜ਼ਿਆਦਾਤਰ ਮੈਂ ਦੇਖਿਆ ਇੱਕ ਹੋਰ ਬਾਈ, ਇੱਕ ਤਾਂ ਤੁਹਾਡੇ ਕਿ ਨਹੀਂ ਪਸ਼ੂ ਪਾਲ ਲੈਂਦੇ ਮਾੜਾ ਮੋਟਾ ਹਨੀ, ਤੇ ਦੂਜਾ ਭਾਈ ਇੱਧਰ ਜ਼ਿਆਦਾਤਰ ਕੰਮ ਹੈ ਡਰਾਈਵਿੰਗ ਦਾ।
ਹਾਂਜੀ।
ਸਾਰਿਆਂ ਨੇ ਦੇਖੋ ਗੱਡੀਆਂ ਲੈਣੇ ਇੱਧਰ ਸਾਰੇ ਆਪਣੇ ਨਾਲ ਦੀ ਆਲਟੋ ਆ ਜਾਂ ਮਰੂਤੀ ਵਾਲਿਆਂ ਦੀਆਂ।
ਮਰੂਤੀ ਮਰੂਤੀ ਜ਼ਿਆਦਾ ਚੱਲਦੀ।
ਮਰੂਤੀ ਜ਼ਿਆਦਾ ਚੱਲਦੀ, ਮਰੂਤੀ ਵਾਲਿਆਂ ਦੀ ਆਲਟੋ ਹੈ, ਮਰੂਤੀ ਸੁਜ਼ੂਕੀ ਵਾਲਿਆਂ ਦੀ, ਇਹ ਕਾਮਯਾਬ ਹੋ ਗਈ।
ਹੂੰ। ਆਲਟੋ ਵੀ ਬੜੀਆਂ ਐ, ਮਰੂਤੀਆਂ ਵੀ। ਲੋਕ ਉੱਚੀਆਂ ਗੱਡੀਆਂ ਲੈਂਦੇ ਇੱਧਰ।
ਹਾਂ, ਇਹ ਦੇਖੋ। ਹਾਂ ਜੀ।
ਪੱਥਰਾਂ ਮਾ ਵੱਜਦੇ ਰਹਿੰਦੀਆਂ ਨੇ ਨੀਵੀਆਂ।
ਤੇ ਗੱਲਬਾਤ ਇਸ ਤਰ੍ਹਾਂ ਹੈ ਵੀ ਫਿਰ ਜਿਹੜੇ ਇਹਨਾਂ ਦੇ ਕਾਰੋਬਾਰ ਹੁਣ ਘਰ ਦੇ ਕਰੀ ਜਾਂਦੇ ਘਰ ਤੇ, ਜਿੱਕਣਾ ਹੁਣ ਪ੍ਰਿੰਸ ਉਹਨੇ ਹੋ ਗਏ ਤੁਸੀਂ, ਤੁਹਾਡਾ ਐਂ ਵੀ ਤੁਸੀਂ ਗੱਡੀ ਲਾਈ ਜਾਂਦੇ, ਪਿਕਅਪ ਲੈ ਲੈਂਦੇ ਹਨਾ, ਪਿਕਅਪ ਪਾ ਲੈਂਦੇ ਆ ਜਾਂ ਕਿਰਾਏ ਪਰ ਚਲਾ ਲਓ ਜਾਂ ਆਪਣੀ ਲੈ ਕੇ ਚਲਾ ਲਓ।
ਹਾਂਜੀ।
ਇਹ ਦੇਖੋ ਪਹਾੜ ਕਿੰਨਾ ਖਿਸਕ ਕੇ ਆ ਗਿਆ ਸੜਕ ਪਰ, ਰਸਤਿਆਂ ਦਾ ਕਿਆ ਕਰੇ।
ਤੇ ਚਲੋ ਜੀ, ਸਾਡਾ ਅੱਜ ਦਾ ਬਲੌਗ ਇੱਥੇ ਤੱਕ ਹੀ ਸੀਗਾ ਜੀ। ਤੇ ਸਾਡੇ ਬਲੌਗ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਓ ਜੀ। ਤੇ ਮਿਲੂੰਗੇ ਤੁਹਾਨੂੰ ਕਿਸੇ ਅਗਲੇ ਬਲੌਗ 'ਚ। ਬਾਏ ਬਾਏ। ਤੇ ਸਾਨੂੰ ਕਮੈਂਟਾਂ 'ਚ ਜ਼ਰੂਰ ਦੱਸਿਓ ਵੀ ਤੁਹਾਨੂੰ ਅੱਜ ਦਾ ਬਲੌਗ ਕਿਵੇਂ ਦਾ ਲੱਗਿਆ ਜੀ।